ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 8-10 ਨੌਜਵਾਨਾਂ ਵੱਲੋਂ ਜਿਹੜੀ ਹੈ ਲੁਧਿਆਣਾ ਦੇ ਗਿੱਲ ਰੋਡ ਤੇ 10 ਤੋਂ 15 ਗੱਡੀਆਂ ਦੀ ਜਿਹੜੀ ਹੈ ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵੀ ਦੇਖ ਪਾ ਰਹੇ ਹੋ, ਜਿੱਥੇ ਪੁਰਾਣੀ ਰੰਜਿਸ਼ ਦਾ ਮਾਮਲਾ ਨੂੰ ਲੈ ਕੇ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗਿੱਲ ਰੋਡ ਤੇ ਇਹ ਘਟਨਾ ਵਾਪਰੀ ਹੈ। ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਿੱਲ ਰੋਡ ਦੇ ਨਜ਼ਦੀਕ ਲੇਬਰ ਕਲੋਨੀ ਵਿੱਚ ਨੌਜਵਾਨਾਂ ਵੱਲੋਂ ਜਿਹੜੀ ਹੈ 10 ਦੇ ਕਰੀਬ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਲੁਧਿਆਣਾ ਦੇ ਵਿੱਚ ਲਗਾਤਾਰ ਲੜਾਈ ਝਗੜੇ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਇਹ ਤਸਵੀਰਾਂ ਜਿਹੜੀਆਂ ਨੇ ਵਾਪਰੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦਾ ਕਿਸੇ ਨੌਜਵਾਨ ਦੇ ਨਾਲ ਜਿਹੜੀ ਹੈ ਬਹਿਸ ਚੱਲ ਰਹੀ ਸੀ, ਲੜਾਈ ਚੱਲ ਰਹੀ ਸੀ, ਰੰਜਿਸ਼ ਚੱਲ ਰਹੀ ਸੀ, ਜਿਸ ਕਰਕੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕਈ ਸਾਥੀ ਜਿਹੜੇ ਨੇ ਮਿਲ ਕੇ ਆਉਂਦੇ ਨੇ ਤੇ ਮਹੱਲੇ ਦੇ ਵਿੱਚ ਜਿੰਨੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਉਸ ਦੀ ਭੰਨਤੋੜ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਸੂਚਨਾ ਜਿਹੜੀ ਹੈ ਪੁਲਿਸ ਮੁਲਾਜ਼ਮ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ, ਜਿਨ੍ਹਾਂ ਵੱਲੋਂ ਫੋਟੋਆਂ ਖਿੱਚੀਆਂ ਗਈਆਂ ਤੇ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਕਰਕੇ ਜਿਨ੍ਹਾਂ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਜਿਨ੍ਹਾਂ ਦੇ ਘਰ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਭਾਜੀ, ਮੈਂ ਉਪਕਾਰ ਸਿੰਘ, ਗਿੱਲ ਚੌਂਕ ਭਾਈ ਇੰਡਸਟਰੀ ਕਲੋਨੀ 'ਚ ਰਹਿੰਦਾ ਜੀ। ਕੱਲ ਸਾਡੇ ਮਹੱਲੇ ਦੇ ਵਿੱਚ ਬਾਹਰੋਂ ਬੰਦੇ ਆਏ ਜੀ, ਸਾਡੇ ਸਾਰੇ ਮਹੱਲੇ ਦੇ ਕਾਰਾਂ ਭੰਨ ਕੇ ਗਏ ਜੀ ਔਰ ਕਲੇਸ਼ ਕਿਸੇ ਦਾ ਸੀ, ਭਰਦੇ ਅਸੀਂ ਪਏ ਸਾਰੇ ਜੀ।
ਅੱਛਾ, ਕਿੰਨੇ ਨੌਜਵਾਨ ਆਏ ਸੀ, ਕਿੰਨੀਆਂ ਗੱਡੀਆਂ ਤੋੜੀਆਂ ਗਈਆਂ?
ਭਾਜੀ, ਨੀਅਰ ਅਬਾਊਟ 5 ਤੋਂ 10 ਬੰਦੇ ਸੀ ਜੀ ਉਹ।
ਹਾਂ, ਉਹਨਾਂ ਦੇ।
ਹਥਿਆਰ ਵੀ ਸੀ?
ਹਾਂਜੀ, ਸਭ ਕੁਝ ਸੀ ਭਾਜੀ ਉਹਨਾਂ ਕੋਲ ਜੀ।
ਕੀ ਸਭ ਕੁਝ?
ਉਹ ਭਾਜੀ, ਉਹਨਾਂ ਦੇ ਆਪਸ 'ਚ ਕੋਈ ਕਲੇਸ਼ ਚੱਲਦਾ ਪਿਆ ਜੀ, ਕੋਈ ਅੱਗੇ ਘਰ ਹੈਗਾ ਜੀ ਉਹਨਾਂ ਦਾ।
ਅੱਛਾ, ਤੁਹਾਡੇ ਮਹੱਲੇ ਦੀ ਹੈ?
ਹਾਂਜੀ ਸਰ, ਤੁਹਾਡੇ ਮਹੱਲੇ ਦੇ ਆ ਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਸਰ, ਅਸੀਂ ਸਰ ਹਕੀਕਤ ਇਹ ਆ ਕਿ ਸਾਡੇ ਘਰ ਮਹੱਲੇ 'ਚ ਅੱਗੇ ਤੋਂ ਇਹ ਕੰਮ ਨਾ ਹੋਵੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਸਰ, ਫਿਲਹਾਲ ਤੇ ਨਹੀਂ ਹੈਗੀ, ਜਦੋਂ ਝੂਠ ਕਹੀਏ ਸਾਡੇ ਕੋਲ ਜੀ।
ਥਾਣੇ ਦਰਖਾਸਤ ਦਿੱਤੀ?
ਤੇ ਕੱਲ ਕਿੰਨੇ ਵਜੇ ਦੀ ਘਟਨਾ ਹੈ?
ਹਾਂਜੀ ਸਰ, ਹਾਂਜੀ, ਥਾਣੇ ਦੇ। ਸਰ, ਸਾਡੇ ਆਪਣੇ ਸਰ 12:30 ਵਜੇ ਦੀ ਜੀ।
12:30 ਵਜੇ।
ਹਾਂਜੀ ਸਰ।
ਪਹਿਲਾਂ ਵੀ ਇਸੇ ਏਰੀਆ ਦੇ ਵਿੱਚ ਅਜਿਹੀ ਵਾਰਦਾਤ ਹੋਈ ਹੈ ਕਦੇ?
ਨਹੀਂ ਸਰ, ਫਸਟ ਟਾਈਮ ਇਹ ਕੁਛ ਹੋਇਆ ਜੀ।
ਕੁਝ ਪਤਾ ਲੱਗ ਪਾਇਆ ਜਿਹੜੇ ਨੌਜਵਾਨ ਦੀ ਇਹ ਲੜਾਈ ਸੀ, ਉਹ ਨੌਜਵਾਨ ਦੀ ਕਿਸ ਰੰਜਿਸ਼ ਨੂੰ ਲੈ ਕੇ ਲੜਾਈ ਸੀ ਜਾਂ ਨੌਜਵਾਨ ਕਿੱਥੋਂ ਰਹਿੰਦੇ ਸੀ ਜਿਹੜੇ ਆਏ ਸੀਗੇ?
ਸਰ, ਇਹਦੇ ਬਾਰੇ ਹੈ ਸਾਨੂੰ ਨਹੀਂ ਸਰ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਜੀ।
ਤੇ ਭਾਈ ਜੀ, ਏਦਾਂ ਪਤਾ ਤੇ ਹੋਊਗਾ, ਸੀਸੀ ਕੈਮਰਾ ਫੁਟੇਜ ਆਈ ਹੈ, ਕੌਣ
ਹਾਂ।
ਸਰ 12:30, ਸਰ 12:30 ਜਦੋਂ ਅਸੀਂ ਉੱਪਰ ਘਰ ਦਾ ਬਾਰੀ ਖੋਲ੍ਹੀ ਆ ਜੀ, ਤੇ ਸਰ ਯਾਨੀ ਕਿ ਮੁੰਡੇ ਇੱਟਾਂ ਮਾਰਦੇ ਪਏ ਸੀ, ਉਹਨਾਂ
ਬੰਦਾ ਸੀ, ਕਿੰਨੇ
ਨੁਕਸਾਨ ਕਿੰਨਾ ਕੁ ਹੋਇਆ?
ਕੋਲ 10 ਸੀ। ਸਰ, 8 ਗੱਡੇ ਦੇਖ ਲਓ ਸਰ ਤੁਸੀਂ ਗੱਡੀ।
ਕਿੰਨੇ ਕਿੰਨੇ ਲੋਕ ਸੀ ਲਗਭਗ?
ਸਰ, ਉਹ 7-8 ਸੀ।
ਅੱਛਾ, ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ ਸਰ, ਕੀਤੀ ਹੈ ਜੀ।
ਕੀ ਕਹਿ ਰਹੀ ਹੈ ਪੁਲਿਸ?
ਉਹ ਸਰ ਕਹਿੰਦੇ ਜੋ ਅਸੀਂ ਕਾਰਵਾਈ ਬਣਦੀ ਅਸੀਂ ਕਰਾਂਗੇ ਜੀ।
ਤੇ ਗੱਡੀਆਂ ਦੇ ਜਿਹੜੇ ਸ਼ੀਸ਼ੇ ਭੰਨੇ ਹੋਏ ਨੇ, ਇੱਟਾਂ ਉੱਟਾਂ ਮਾਰੀਆਂ ਗਈਆਂ?
ਹਾਂਜੀ ਸਰ, ਤੁਸੀਂ ਦੇਖ ਲਓ, ਤੁਸੀਂ ਆਪ ਸਰ ਦੇਖ ਲਓ।
ਅੱਛਾ, ਉਹਨਾਂ ਕੋਲ ਕੋਈ ਹਥਿਆਰ ਵੀ ਸੀਗਾ ਕੋਈ?
ਹਾਂਜੀ ਸਰ, ਇੱਟਾਂ ਸੀ, ਦਾਤ ਸੀ, ਲੈਟਰ।
ਅੱਛਾ, ਤੁਸੀਂ ਕਹਿ ਰਹੇ ਹੋ ਤੁਹਾਡੇ ਮਹੱਲੇ ਦੇ ਇੱਕ ਨੌਜਵਾਨ ਦੇ ਨਾਲ ਲੜਾਈ ਸੀ, ਉਹ ਨੌਜਵਾਨ ਦਾ ਕੀ ਨਾਮ ਹੈ?
ਬਿਲਕੁਲ ਜੀ। ਨਾਂ ਨਹੀਂ ਯਾਰ ਪਤਾ, ਮੈਂ ਝੂਠ ਕਵਾਂ ਕੱਲ, ਨਾਂ ਨਹੀਂ ਪਤਾ ਜੀ।
ਓਕੇ, ਠੀਕ ਹੈ ਜੀ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 8-10 ਨੌਜਵਾਨਾਂ ਵੱਲੋਂ ਜਿਹੜੀ ਹੈ ਲੁਧਿਆਣਾ ਦੇ ਗਿੱਲ ਰੋਡ ਤੇ 10 ਤੋਂ 15 ਗੱਡੀਆਂ ਦੀ ਜਿਹੜੀ ਹੈ ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵੀ ਦੇਖ ਪਾ ਰਹੇ ਹੋ, ਜਿੱਥੇ ਪੁਰਾਣੀ ਰੰਜਿਸ਼ ਦਾ ਮਾਮਲਾ ਨੂੰ ਲੈ ਕੇ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗਿੱਲ ਰੋਡ ਤੇ ਇਹ ਘਟਨਾ ਵਾਪਰੀ ਹੈ। ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗਿੱਲ ਰੋਡ ਦੇ ਨਜ਼ਦੀਕ ਲੇਬਰ ਕਲੋਨੀ ਵਿੱਚ ਨੌਜਵਾਨਾਂ ਵੱਲੋਂ ਜਿਹੜੀ ਹੈ 10 ਦੇ ਕਰੀਬ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਲੁਧਿਆਣਾ ਦੇ ਵਿੱਚ ਲਗਾਤਾਰ ਲੜਾਈ ਝਗੜੇ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਇਹ ਤਸਵੀਰਾਂ ਜਿਹੜੀਆਂ ਨੇ ਵਾਪਰੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦਾ ਕਿਸੇ ਨੌਜਵਾਨ ਦੇ ਨਾਲ ਜਿਹੜੀ ਹੈ ਬਹਿਸ ਚੱਲ ਰਹੀ ਸੀ, ਲੜਾਈ ਚੱਲ ਰਹੀ ਸੀ, ਰੰਜਿਸ਼ ਚੱਲ ਰਹੀ ਸੀ, ਜਿਸ ਕਰਕੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕਈ ਸਾਥੀ ਜਿਹੜੇ ਨੇ ਮਿਲ ਕੇ ਆਉਂਦੇ ਨੇ ਤੇ ਮਹੱਲੇ ਦੇ ਵਿੱਚ ਜਿੰਨੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਉਸ ਦੀ ਭੰਨਤੋੜ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਇਸ ਦੀ ਸੂਚਨਾ ਜਿਹੜੀ ਹੈ ਪੁਲਿਸ ਮੁਲਾਜ਼ਮ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ, ਜਿਨ੍ਹਾਂ ਵੱਲੋਂ ਫੋਟੋਆਂ ਖਿੱਚੀਆਂ ਗਈਆਂ ਤੇ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਕਰਕੇ ਜਿਨ੍ਹਾਂ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਜਿਨ੍ਹਾਂ ਦੇ ਘਰ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਭਾਜੀ, ਮੈਂ ਉਪਕਾਰ ਸਿੰਘ, ਗਿੱਲ ਚੌਂਕ ਭਾਈ ਇੰਡਸਟਰੀ ਕਲੋਨੀ 'ਚ ਰਹਿੰਦਾ ਜੀ। ਕੱਲ ਸਾਡੇ ਮਹੱਲੇ ਦੇ ਵਿੱਚ ਬਾਹਰੋਂ ਬੰਦੇ ਆਏ ਜੀ, ਸਾਡੇ ਸਾਰੇ ਮਹੱਲੇ ਦੇ ਕਾਰਾਂ ਭੰਨ ਕੇ ਗਏ ਜੀ। ਔਰ ਕਲੇਸ਼ ਕਿਸੇ ਦਾ ਸੀ, ਭਰਦੇ ਅਸੀਂ ਪਏ ਸਾਰੇ ਜੀ।
ਅੱਛਾ, ਕਿੰਨੇ ਨੌਜਵਾਨ ਆਏ ਸੀ, ਕਿੰਨੀਆਂ ਗੱਡੀਆਂ ਤੋੜੀਆਂ ਗਈਆਂ?
ਭਾਜੀ, ਨੀਅਰ ਅਬਾਊਟ 5 ਤੋਂ 10 ਬੰਦੇ ਸੀ ਜੀ ਉਹ।
ਹਾਂ, ਉਹਨਾਂ ਦੇ।
ਹਥਿਆਰ ਵੀ ਸੀ?
ਹਾਂਜੀ, ਸਭ ਕੁਝ ਸੀ ਭਾਜੀ ਉਹਨਾਂ ਕੋਲ ਜੀ।
ਕੀ ਸਭ ਕੁਝ?
ਕੀ ਝਗੜਾ ਕੀ ਸੀ ਭਾਜੀ?
ਉਹ ਭਾਜੀ ਉਹਨਾਂ ਦੇ ਆਪਸ 'ਚ ਕੋਈ ਕਲੇਸ਼ ਚੱਲਦਾ ਪਿਆ ਜੀ, ਕੋਈ ਅੱਗੇ ਘਰ ਹੈਗਾ ਜੀ ਉਹਨਾਂ ਦਾ।
ਕਿਹਨਾਂ ਨਾਲ?
ਅੱਛਾ, ਤੁਹਾਡੇ ਮਹੱਲੇ ਦੀ ਹੈ?
ਹਾਂਜੀ ਸਰ, ਤੁਹਾਡੇ ਮਹੱਲੇ ਦੇ ਆ ਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਸਰ, ਸਾਨੂੰ ਅਸੀਂ ਸਰ ਹਕੀਕਤ ਇਹ ਆ ਕਿ ਸਾਡੇ ਘਰ ਮਹੱਲੇ 'ਚ ਅੱਗੇ ਤੋਂ ਇਹ ਕੰਮ ਨਾ ਹੋਵੇ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਸਰ, ਫਿਲਹਾਲ ਤੇ ਨਹੀਂ ਹੈਗੀ, ਜਦੋਂ ਝੂਠ ਕਹੀਏ ਸਾਡੇ ਕੋਲ ਜੀ।
ਥਾਣੇ ਦਰਖਾਸਤ ਦਿੱਤੀ?
ਤੇ ਕੱਲ ਕਿੰਨੇ ਵਜੇ ਦੀ ਘਟਨਾ ਇਹ?
ਹਾਂਜੀ ਸਰ, ਹਾਂਜੀ, ਥਾਣੇ ਦੇ। ਸਰ, ਸਾਡੇ ਆਪਣੇ ਸਰ 12:30 ਵਜੇ ਦੀ ਜੀ।
12:30 ਵਜੇ ਦੀ।
ਹਾਂਜੀ ਸਰ।
ਪਹਿਲਾਂ ਵੀ ਇਸੇ ਏਰੀਆ ਦੇ ਵਿੱਚ ਅਜਿਹੀ ਵਾਰਦਾਤ ਹੋਈ ਹੈ ਕਦੇ?
ਨਹੀਂ ਸਰ, ਫਸਟ ਟਾਈਮ ਇਹ ਕੁਛ ਹੋਇਆ ਜੀ।
ਕੁਝ ਪਤਾ ਲੱਗ ਪਾਇਆ ਜਿਹੜੇ ਨੌਜਵਾਨ ਦੀ ਇਹ ਲੜਾਈ ਸੀ, ਉਹ ਨੌਜਵਾਨ ਦੀ ਕਿਸ ਰੰਜਿਸ਼ ਨੂੰ ਲੈ ਕੇ ਲੜਾਈ ਸੀ, ਜਾਂ ਨੌਜਵਾਨ ਕਿੱਥੋਂ ਰਹਿੰਦੇ ਸੀ ਜਿਹੜੇ ਆਏ ਸੀਗੇ?
ਸਰ, ਇਹਦੇ ਬਾਰੇ ਹੈ ਸਾਨੂੰ ਨਹੀਂ ਸਰ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਜੀ।
ਤੇ ਭਾਈ ਜੀ, ਏਦਾਂ ਪਤਾ ਤੇ ਹੋਊਗਾ, ਸੀਸੀ ਕੈਮਰਾ ਫੁਟੇਜ ਆਈ ਹੈ, ਕੌਣ
ਹਾਂ।
ਸਰ 12:30, ਸਰ 12:30 ਜਦੋਂ ਅਸੀਂ ਉੱਪਰ ਘਰ ਦਾ ਬਾਰੀ ਖੋਲ੍ਹੀ ਆ ਜੀ, ਤੇ ਸਰ ਯਾਨੀ ਕਿ ਮੁੰਡੇ ਇੱਟਾਂ ਮਾਰਦੇ ਪਏ ਸੀ, ਉਹਨਾਂ
ਬੰਦੇ ਸੀ, ਕਿੰਨੇ
ਨੁਕਸਾਨ ਕਿੰਨਾ ਕੁ ਹੋਇਆ?
ਕੋਲ 10 ਸੀ। ਸਰ, 8 ਗੱਡੀਆਂ ਦੇਖ ਲਓ ਸਰ ਤੁਸੀਂ ਗੱਡੀ।
ਕਿੰਨੇ ਕਿੰਨੇ ਲੋਕ ਸੀ ਲਗਭਗ?
ਸਰ, ਉਹ 7-8 ਸੀ।
ਅੱਛਾ, ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ ਸਰ, ਕੀਤੀ ਹੈ ਜੀ।
ਕੀ ਕਹਿ ਰਹੀ ਹੈ ਪੁਲਿਸ?
ਉਹ ਸਰ ਕਹਿੰਦੇ ਜੋ ਅਸੀਂ ਕਾਰਵਾਈ ਬਣਦੀ ਅਸੀਂ ਕਰਾਂਗੇ ਜੀ।
ਤੇ ਗੱਡੀਆਂ ਦੇ ਜਿਹੜੇ ਸ਼ੀਸ਼ੇ ਭੰਨੇ ਹੋਏ ਨੇ, ਇੱਟਾਂ ਉੱਟਾਂ ਮਾਰੀਆਂ ਗਈਆਂ।
ਹਾਂਜੀ ਸਰ, ਤੁਸੀਂ ਦੇਖ ਲਓ, ਤੁਸੀਂ ਆਪ ਸਰ ਦੇਖ ਲਓ।
ਅੱਛਾ, ਉਹਨਾਂ ਕੋਲ ਕੋਈ ਹਥਿਆਰ ਵੀ ਸੀਗਾ ਕੋਈ?
ਹਾਂਜੀ ਸਰ, ਇੱਟਾਂ ਸੀ, ਦਾਤ ਸੀ, ਲੈਟਰ।
ਅੱਛਾ, ਤੁਸੀਂ ਕਹਿ ਰਹੇ ਹੋ ਤੁਹਾਡੇ ਮਹੱਲੇ ਦੇ ਇੱਕ ਨੌਜਵਾਨ ਦੇ ਨਾਲ ਲੜਾਈ ਸੀ, ਉਹ ਨੌਜਵਾਨ ਦਾ ਕੀ ਨਾਮ ਹੈ?
ਬਿਲਕੁਲ ਜੀ। ਨਾ ਨਹੀਂ ਯਾਰ ਪਤਾ, ਮੈਂ ਝੂਠ ਕਵਾਂ ਕੱਲ, ਨਾ ਨਹੀਂ ਪਤਾ ਜੀ।
ਓਕੇ, ਠੀਕ ਹੈ ਜੀ।